ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ ਮੌਕ ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈਏ ਇਹਨਾਂ ਨੇ ਫਲੋਰ ਦੀ ਅਕਰੈਂਸ ਬਣਾਈ ਹੈ ਫਲੋਰੋਂ ਚੱਕਿਆ ਹੀ ਨਹੀਂ ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਹੈ ਜੋ ਦੋਨੋਂ ਮੁਲਜ਼ਮਾ ਨਾਲ ਗੱਲਬਾਤ ਹੋਈ ਹੈ ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ ਇਹਨਾਂ ਨੂੰ ਫਾਲੋ ਕਰਦੀ ਆ ਰਹੀ ਸੀ ਗੱਡੀ ਕੋਈ ਜੋ ਇਹਨਾਂ ਨੇ ਮੈਨੂੰ ਦੱਸਿਆ ਫਾਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ ਏਨਡਲਜ ਕਰਨ ਨਹੀਂ ਸਿਰਫ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਨਹੀਂ ਨਹੀਂ ਲਾਡੂਵਾਲ ਟੋਲਪਲਾਜ਼ਾ ਦਾ ਕੱ ਅੱਗੇ ਫਲੋਰ ਤੇ ਗਰਾਿਆਂ ਦੇ ਵਿੱਚ ਜਿੱਥੇ ਕਹ ਰਹੇ ਜੀ ਕਿ ਪਦਰੇ ਸੜਕ ਤੇ ਇਹ ਨਸ਼ਾ ਕਰ ਰਹੀ ਸੀ ਨਸ਼ਾ ਕਰਨਾ ਜਿਹਨੇ ਪਦਰੇ ਸੜਕ ਤੇ ਥੋੜੀ ਕਰੂਗਾ ਇੱਕ ਸਮਝਣ ਵਾਲੀ ਗੱਲ ਐਸ ਪਰ ਜਿਹੜੀ ਪੋਜ਼ਿਟਿਵ ਸਰ ਇਹ ਵੀ ਦੇਖੋ ਰਿਪੋਰਟ ਪੋਜ਼ਿਟਿਵ ਉਹਦਾ ਵੀ ਮੈਂ ਜਵਾਬ ਦੇਣਾ ਉਹਦੇ ਚ ਇਹ ਆ ਜਿਹੜਾ ਹਰਪ੍ਰੀਤ ਸਿੰਘ ਆ ਇਹ ਜਿੰਮ ਤੇ ਟਿਕਤਾ ਜਿੰਮ ਜਾਂਦਾ ਉਹਦੇ ਚ ਥੋੜੇ ਬੋਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ ਉਹਦੇ ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ ਕਿਹੜਾ ਕੈਮੀਕਲ ਪਿਲਿਆ ਸਰ ਉਹਦੇ ਵਿੱਚ ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ ਦੂਸਰੀ ਗੱਲ ਜਿਹੜਾ ਆਪਣਾ ਮਤਲਬ ਕੀ ਨਾਮ ਲਫਰੀਦ ਸਿੰਘ ਆ ਲਫਰੀਦ ਸਿੰਘ ਦਾ ਵੀ ਇਹੀ ਹੈ ਉਹ ਵੀ ਸਟੀਰੋਇਡ ਵਗੈਰਾ ਲੈਂਦਾ ਦੋਨੋਂ ਹੀ ਸਟੀਰੋਇਡ ਲੈਂਦੇ ਆ ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ ਜੀ ਅੱਛਾ ਕੀ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਆ ਗ੍ਰਾਹਮੀ ਹੋਈ ਆ ਜੋ ਨਸ਼ੇ ਦੇ ਪਿੰਦੇ ਦੇ ਵਿੱਚ ਜੋ ਜਾਰਾ ਕੁਝ ਪੁਲਿਸ ਦੇ ਦੇਖੋ ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਇਸ ਡਰੱਗ ਹੋਈ ਆ ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ ਇੰਟੌਕਸਿਕੈਂਟ ਪਾਊਡਰ ਜੀ ਇੰਟੌਕਸਿਕੈਂਟ ਪਾਊਡਰ ਲਿਖਿਆ ਇਹਨਾਂ ਨੇ ਮੀਨ ਵਾਈਲ ਐਸਐਸਪੀ صاحب ਕਾਨਫਰੈਂਸ ਲਾ ਰਹੇ ਆ ਕਿ ਆਇਸ ਡਰਗ ਮਿਲਿਆ ਉਸ ਸੌਲਟ ਦਾ ਰਿਪੋਰਟ ਤਾਂ ਆਈ ਨਹੀਂ ਇਹਨਾਂ ਨੂੰ ਕਿੱਦਾਂ ਪਤਾ ਜੀ ਆਇਸ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸ ਲਿਖਿਆ ਐਫਆਈਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਪੀਟੀਐਮ ਦਾ ਦੋਨੋਂ ਕੰਟਰੈਡਿਕਟ ਹੋ ਰਹੇ ਆ ਪੀਟੀਐਮ ਦੇ ਵਿੱਚ ਜਿਹੜੀ ਆਨਲਾਈਨ ट्रांजੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਏਟੀਐਮ ਦੀ ਜਿਹੜੀ ਹੈਗੀ ਟਰਾਂਜੈਕਸ਼ਨ ਪੀਟੀਐਮ ਦੀ ਟਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ ਉਹ ਅੱਜ ਵੀ ਪੇਸ਼ ਨਹੀਂ ਕੀਤਾ। ਲੁਧਿਆਣੇ ਦਾ ਜਿਹੜਾ ਫੜਿਆ ਗਿਆ ਹੈਗਾ ਕਿਹੜਾ ਦੱਸਿਆ ਉਹ ਆਪਣੇ ਅਸੰਬੂਰੀ अरोड़ा, ਸੰਦੀਪ अरोड़ा ਫੜਿਆ ਗਿਆ। ਤਸਕਰ ਨਾਲ ਫੜਿਆ। ਦੇਖੋ ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਆ। ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁੱਜਨਾ ਮੁੱਜਲਾਮਾ ਦੇ ਖਿਲਾਫ ਕਿਉਂਕਿ ਅਮਰਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ। ਜੀ। ਮੋਰਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ अरोड़ा ਫੜਿਆ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ। ਜੀ ਕੰਜ਼ਮਪਸ਼ਨ ਚ ਸਾਨੂੰ ਫੜਿਆ ਨਾ ਕਿ ਸਾਨੂੰ ਕੀ ਉਹ ਸਪਲਾਈ ਕੀਤੀ ਸੀ ਉਸਨੇ ਉਸ ਅਮਰ ਜੋ ਸਪਲਾਈ ਕੀਤੀ ਸੀ ਸੰਦੀਪ ਰੋੜੇ ਨੇ ਸਰ ਦੇਖੋ ਜੀ ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ ਹੋਰ ਕੁਝ ਨਹੀਂ ਐ ਇਸ ਕੇਸ ਚ ਇਹ ਟੋਟਲੀ ਬੋਕਸ ਕੇਸ ਆ ਜਦੋਂ ਅੱਗੇ ਟ੍ਰਾਇਲ ਕਰਨਾ ਇੱਕ ਵਾਰੀ ਕਰ ਲੈ ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ ਇਟਸ ਅ ਬੋਕਸ ਕੇਸ ਕਿਹੜੇ ਗਰਾਉਂਡ ਕੀ ਆ ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਣਾ ਪਿਆ ਜੀ ਪਹਿਲਾਂ ਮਿਲਿਆ ਨਹੀਂ ਸੋਮਾਟ ਤੋਂ ਬਹੁਤ ਇਨਸਟਿਜਿੰਗ ਹੋਇਆ ਵੀਰੋ ਦਾ ਅਗਲਾ ਦਿਓ ਦਾ ਐਸਐਸ ਜੀ ਸਾਹਿਬ ਇੱਕ ਜਦ ਜਾਣਨੀ ਚਾਹਵਾਂਗੇ ਕਿ ਹੁਣ ਫਰੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿੰਨੂੰ ਹੋਰ ਵਾਸਤੇ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ ਥੋੜਾ ਜਿੰਨੀ ਬਾਰੇ ਜਾਣਕਾਰੀ ਦੇ ਦਿਓ ਕਿ ਅਗਲੇ ਕਿਹੜੀ ਚੇਨ ਸਟੈਬਿਸ਼ ਕਰਨੀ ਹੈ ਜੀ ਰੱਤ ਵਿੱਚ ਕਰ ਯਾਰ ਰਿਮਾਂਡ